ਆ ਮੋੜੇ ਛੱਡ ਦਿਓ, ਪਿੱਛੇ ਫੜੋ, ਪਿੱਛੇ ਫੜੋ ਸਾਰੇ ਜਣੇ, ਪਿੱਛੇ ਫੜੋ। ਆ ਛੱਡਾ ਕਿੱਦਾਂ ਮਗਰੋਂ ਫੜੋ ਜਾਣੇ, ਇੱਥੋਂ ਛੱਡ ਦਿਓ, ਮੋੜੇ ਛੱਡੋ, ਪਿੱਛੇ ਨੂੰ ਫੜੋ ਛੱਡੋ ਤੇ ਆਉਣਾ ਪਾਸੇ ਜਾ। ਚਲੋ ਚਲੋ ਚਲੋ, ਠੀਕ ਆ, ਆਉਣ ਦਿਓ ਬਾਜੀ, ਸੁਣ ਲਿਓ। ਚਲੋ ਆਉਣ ਦਿਓ, ਆਉਣ ਦਿਓ, ਕਰੋ ਢਿੱਲਾ ਬਾਜੀ, ਕਰੋ ਢਿੱਲਾ।
ਆ ਤੁਸੀਂ ਬੜਾ ਹੋ ਜਾਓ।
ਤਿੰਨ ਨੰਬਰ ਕਰੋ, ਤਿੰਨ ਨੰਬਰ ਆ ਚਾਰ ਵੀ ਕਰੋ।
ਉਹ ਸੰਗਲ ਉਹ ਆ ਜਾਣਾ, ਏਦਾਂ ਸਿੱਧਾ ਹੋ ਜਾਣਾ ਜਦੋਂ ਆਇਆ।
ਚਲੋ ਚਲੋ ਥੱਲੇ ਨੂੰ
ਸੰਗ ਇੱਥੇ ਉਹ ਵੀਡੀਓ ਬਣਾਉਂਦੇ ਨੇ।
ਚਲੋ ਚਲੋ ਆ ਕਰੋ ਥੱਲੇ ਵੀ।
ਉਹ ਕਹਿੰਦੇ ਬਣਾਉਣ ਉਹ ਤਿੰਨ ਚਾਰ ਉੱਪਰ ਛੱਡੇ ਨਾ ਬਣਾਉਣ।
ਚਲੋ ਹੁਣ ਕਰੋ ਢਿੱਲਾ, ਤੁਸੀਂ ਛੱਡੋ ਨਾ, ਫੋਟੋ ਨਹੀਂ ਕਰੋ ਢਿੱਲਾ, ਕਰੋ ਢਿੱਲਾ, ਛੱਡੋ ਢਿੱਲ, ਦਿਓ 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 ਢਿੱਲ ਬਾਜੀ ਨੂੰ ਕਰਨਾ
ਉਹ ਬਾਪੂ ਵੀਡੀਓ ਬਣਾ ਰਹੇ ਨੇ।
ਆ ਛੱਡਾ ਤੂੰ ਫੜ ਫੜ ਖਿੱਚ ਰੱਖਣਾ ਲੇਕਿਨ ਵਾਲਾ ਫੜ ਹੈ।
ਬੋਲਦਾ ਨਹੀਂ, ਜਾਣਾ ਉੱਥੇ ਹੀ ਹੈ,
ਚਲੋ
ਇਸ਼ਾਰਾ ਹੀ।
ਕੱਲ ਵੀ ਜਾਣਾ, ਕੱਲ ਵੀ ਜਾਣਾ।
ਚਾਰ ਚਾਰ ਹੌਲੇ ਢਿੱਲੀ ਕਰਿਓ, ਕਰੋ ਢਿੱਲਾ, ਕਰੋ ਕਰੋ ਕਰੋ
ਹੁਣ ਬਾਪੂ ਨੂੰ ਯਾਦ ਚਿੰਤਾ ਪੈ ਗਈ ਆਪਣੀ ਨਾ।
ਕਰੋ ਚਲੋ, ਕਰ ਦਿਓ, ਕਰ ਦਿਓ, ਕਰੋ ਢਿੱਲਾ, ਕਰੋ ਢਿੱਲਾ।
ਉਹ ਨਾ ਖਿੱਚੀ ਜਾਓ। ਖਿੱਚਣਾ ਹੀ ਪੈਣਾ। ਥੋੜਾ ਥੋੜਾ ਇਸ਼ਾਰਾ ਹੀ ਰੱਖੋ। ਉਹ ਜਾ ਯਕਦਮ ਨਾ ਕਰੋ।
ਬਸ ਪਹਿਲੇ ਨੰਬਰ ਵਾਲੀ, ਦੋ ਨੰਬਰ ਵਾਲੀ ਜਹਾਜ਼ ਜਾਮਾ ਥੋੜੀ
ਆ ਗਿਆ ਸਾਡੇ ਬਾਬੇ ਕਹਿੰਦਾ।
ਜਿੰਨਾ ਉਧਰੋਂ ਛੱਡਦੇ ਉਹਨਾਂ ਰੱਖੋ।
ਹੌਲੀ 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 ਹੌਲੀ। ਦੋ
ਛੱਡ ਦੋ।
ਦੋ ਮਿੰਟ
ਉਧਰ ਉਧਰ ਨੂੰ ਨਾ ਜਾਵੇ।
ਦੋ ਨਹੀਂ ਆ ਕਰਨਾ।
ਉਧਰ ਝੋਲਾ ਮਾਰ ਜਵੇ।
ਪੰਜ ਨੰਬਰ ਹੈ, ਚਲੋ
ਉਹਨੇ ਦੱਸਣਾ ਪੰਜ ਨੰਬਰ ਖਿੱਚੋ ਜਾਂ
ਬਸ ਬਸ, ਉਹ ਛੱਡਿਓ ਨਾ, ਸਾਰੇ ਨੰਬਰ। ਚਲੋ ਕੱਟੋ ਚੱਲ, ਦਿਓ ਦਿਓ ਦਿਓ। ਆ ਤਿੰਨ ਨੰਬਰ ਦਿਓ, ਚੱਲ ਦਿਓ ਦਿਓ ਤਿੰਨ ਨੰਬਰ ਦਿਓ ਦਿਓ। ਬਸ ਬਸ, ਹੌਲੀ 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 ਹੌਲੀ। ਉਹ ਕਹਿੰਦੇ ਫਿਰ ਮੇਰੇ ਮਗਰ ਵੀ ਲਾ, ਮਗਰ ਮਗਰ ਵੀ ਲਾਵਾ ਮਗਰ।
ਹਾਂਜੀ,
ਸਾਡਾ ਲਾਸਟ ਵਾਲੀ ਸੰਗਲਾਂ ਦੇ ਮਗਰ ਲਾਓ, ਸੰਗਲਾਂ ਦੇ ਮਗਰ,
ਫੇ ਸ਼ੱਕ ਜੇ ਕੰਪਰੈਸ਼ਰ ਨਹੀਂ ਚੜ ਗਿਆ ਤਾਂ
ਸੰਗਲਾਂ ਦੇ ਮਗਰ ਲਾਓ,
ਇਹੋ ਹੀ ਤਾਂ ਚੀਜ਼ ਦੇਖਣ ਆਉਂਦੇ ਲੋਕ।
ਸੰਗਲਾਂ ਦੇ ਮਗਰ, ਸੰਗਲਾਂ ਦੇ ਮਗਰ। ਛੱਡੋ ਛੱਡੋ, ਢਿੱਲਾ ਛੱਡੋ, ਥੋੜਾ ਥੋੜਾ ਪਾਜੀ। ਆਪ ਜਾਓ, ਤਿੰਨ ਆਪਣੀ ਗੱਲ ਕੱਢੋ, ਤਿੰਨ ਨੰਬਰ ਵਾਲੀ ਕੱਢੋ, ਉਹ ਤਿੰਨ ਨੰਬਰ ਵਾਲੀ ਕੱਢੋ, ਤਿੰਨ ਨੰਬਰ ਵਾਲੀ, ਤਿੰਨ ਨੰਬਰ ਵਾਲੀ ਕੱਢੋ ਨਾ, ਤਿੰਨ ਨੰਬਰ ਵਾਲੀ ਕੱਢ ਲਓ। ਨਾ ਬੋਲੋ, ਨਾ ਬੋਲੋ। ਕੱਢੋ ਸ਼ਾਬਾਸ਼, ਕੱਢੋ ਕੱਢੋ ਕੱਢੋ। ਤਿੰਨ ਨੰਬਰ ਵਾਲੀ ਕੱਢ ਲਓ ਕੈਂਚੀ, ਤੈਨੂੰ ਇੱਥੇ ਲਾ। ਆ ਪਹਿਲੇ ਨੰਬਰ ਵਾਲੀ ਲਾ ਕੇ ਮਗਰ ਵੀ ਕੱਢੋ, ਮਗਰ ਲਾਓ। ਉਹ ਮਗਰ ਵੀ ਤਾਰਾਂ ਤੋਂ ਪਿੱਛੇ ਲੈ ਜਾਓ, ਤਾਰਾਂ ਤੋਂ ਮਗਰ ਕੱਢ ਲਓ, ਹੌਲੀ ਹੌਲੀ। ਆ ਤਾਰ ਖਿੱਚ ਕੇ ਰੱਖੋ, ਆ ਜਾਂਦੇ ਹੋ। ਚਲੋ ਆ ਕੱਢ ਲਓ, ਪਹਿਲੇ ਨੰਬਰ ਵਾਲੀ ਕੈਂਚੀ ਕੱਢ ਲਓ। ਬੋਲੇ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਬੜੇ ਪਿਆਰ ਨਾਲ ਨਿਸ਼ਾਨ ਸਾਹਿਬ ਲਾਏ ਗਏ, ਪਰ ਇੱਕ ਬੇਨਤੀ ਕਰਦਾ, ਬੋਲੋ ਭਾਵੇਂ ਨਾ।
ਮੰਦ ਸੁਣਿਆ ਜੋਗ ਜੋਗ ਤਨ ਭੇਦ, ਸੁਣਿਆ ਸਾਜ ਸਿਮਰਤ ਵੇਦ। ਨਾਨਕ ਭਗਤ ਪਾਤਸ਼ਾਹ ਰਵਿਦਾਸ, ਸੁਣਿਆ ਗੁਰੂ ਪਾਤਸ਼ਾਹ ਨਾਥ। ਸੁਣਿਆ ਸ਼ਾਹ ਸੰਤੋਖ ਗਿਆਨ, ਸੁਣਿਆ ਅੰਮ੍ਰਿਤ ਕਰ ਇਸ਼ਨਾਨ, ਸੁਣਿਆ ਪੜ ਪੜ ਪਾਵੈ ਮਾਨ ਧਿਆਨ। ਨਾਨਕ ਭਗਤ ਪਾਤਸ਼ਾਹ ਰਵਿਦਾਸ, ਸੁਣਿਆ ਗੁਰੂ ਪਾਤਸ਼ਾਹ ਨਾਥ। ਸੁਣਿਆ ਸਰਾ ਗੁਣਾ ਕੇ ਗਾਹ, ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵੇ ਰਾਹ। ਨਾਨਕ ਭਗਤ ਪਾਤਸ਼ਾਹ ਰਵਿਦਾਸ, ਸੁਣਿਆ ਗੁਰੂ ਪਾਤਸ਼ਾਹ ਨਾਥ। ਕੇਤੀ ਗੱਲ ਕਹੀ ਨਾ ਜਾਵੇ, ਜੇ ਕੋ ਕਹੈ ਕੈਸੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾਵੈ ਕਰਨ ਵਿਚਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਪ।
ਹੁਣ ਬਾਸਤਰ ਰਹਿ ਗਿਆ, ਪਿੱਛੇ ਪਿੱਛੇ ਹੋ ਜਾਓ।
ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਮ ਅੰਮ੍ਰਿਤ ਨਾਮ।
ਨਿਸ਼ਾਨ ਸਾਹਿਬ ਦੇ ਉਧਰੋਂ ਇਸ਼ਨਾਨ ਹੁੰਦੇ ਆਉਣੇ, ਪਿੱਛੇ ਪਿੱਛੇ ਹੋ ਜਾਓ ਥੋੜ੍ਹੇ ਜਿਹਾ।
ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਸੂਰ ਮੋ ਭਗਤ ਸਾਰ, ਅਸੰਖ ਮੋਨ ਲਿਵ ਲਾਏ ਵਾਰ। ਕੁਦਰਤ ਕਵਨ ਕਾ ਵਿਚਾਰ, ਵਾਰੇ ਨ ਜਾਵਾਂ ਏਕ ਵਾਰ। ਜੋ ਤੁਧ ਕੇਤੇ ਆਖਣ ਆਖਣ ਪਾਹੇ, ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ, ਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੈ ਕੋ।
ਪਿੱਛੇ ਪਿੱਛੇ ਹੋ ਜਾਓ ਭਾਜੀ, ਥੋੜ੍ਹੇ ਜਿਹਾ ਪਿੱਛੇ। ਬਾਬਾ ਜੀ ਆਉਣੇ ਇਸ਼ਨਾਨ ਕਰਾਉਣੇ, ਪਿੱਛੇ ਪਿੱਛੇ ਹੋ ਜਾਓ। ਇਹ ਨਾਲ ਕਰਾਇਓ, ਪਿੱਛੇ ਹੋ ਜਾਓ।
ਸੇਵਟ ਭਾਵੈ ਸੇਵਟ ਕਰੇ, ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ। ਜੁਗ ਜੁਗ ਏਕੋ ਵੇਸ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਮਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ।
ਹੋ ਜਾਓ ਪਿੱਛੇ ਪਿੱਛੇ, ਮੋੜੋ ਪਿੱਛੇ ਹੋ ਜਾਓ,
ਆਦੇਸ ਤਿਸੈ ਆਦੇਸ ਆਦਿ ਕਬਿਓ ਬਾਜ ਬੇਨਤੀ ਚੌਪਈ।
ਹੋ ਜਾਓ ਪਿੱਛੇ ਪਿੱਛੇ। ਭਾਜੀ, ਸਾਨੂੰ ਪਾਠ ਕਰਦਿਆਂ ਵਿੱਚ ਬੋਲਣਾ ਪੈਂਦਾ, ਬਹੁਤ ਮਾੜੀ ਗੱਲ ਆ। ਸਾਨੂੰ ਬੋਲਣਾ ਪੈਂਦਾ, ਪਰ ਤੁਸੀਂ ਫੇਰ ਨੀ ਕਹਿਣਾ ਮੰਨਦੇ।
ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ।
ਬੋਲਣਾ ਨਹੀਂ ਚਾਹੀਦਾ, ਅਸੀਂ ਪਾਪੀ ਆ।
ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ।
ਹਮਰੇ ਦੁਸ਼ਟ ਸਭੈ ਤੁਮ ਗਾਵੋ, ਆਪ ਹਾਥ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਪਿਆਰ ਨਾਲ ਕਰਾਓ, ਪਿਆਰ ਨਾਲ। ਆ ਮੋਹਰੇ ਲਿਆਓ ਗਾਗਰਾਂ।
ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮੈ ਛਾਡ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ।
ਉਹ ਬਈ ਸੰਗਲਾਂ ਦੇ ਤਾਰਾਂ ਦੇ ਨਿਸ਼ਾਨ ਕਰਾ ਕੇ ਤਾਰਾਂ ਸੰਗਲਾਂ ਦੇ।
ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭ ਰਾਤਾ।
ਠੀਕ ਆ, ਠੀਕ ਆ। ਇਹ ਬੰਨਣ ਲੱਗੇ ਦੇਖਣੇ ਆ, ਹਲੇ ਪਿੱਛੇ ਪਿੱਛੇ ਜਾ ਕੇ ਸਹੀ ਬੰਨਣੇ ਆ। ਸੰਗਲ ਇੱਕ ਪਿਛਲੀ ਵਾਰੀ ਗਲਤ ਬੰਨਦਾ ਸੀ।
ਕਰਤਾ ਤੁਮ ਤੇ ਗੋਪੀ ਪੋਛੈ ਕਰਤਾ। ਸ੍ਰੀ ਅਸਿਧੁਜ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵਈ, ਦੂਖ ਨ ਤਿਸੈ ਬਿਆਪਤ ਸੁਖੀ ਅੜਿੱਲ।
ਭਾਜੀ ਪਿੱਛੇ ਪਿੱਛੇ ਹੋ ਜਾਓ ਹੁਣ, ਸਾਰੇ ਪਿੱਛੇ ਪਿੱਛੇ ਹੋ ਜਾਓ।
ਸੁਣੈ ਗੁੰਗ ਜੋ ਜਾਏ ਸੁ ਰਸਨਾ ਪਾਵਈ, ਸੁਣੈ ਮੂੜ ਚਿਤ ਲਾਇ ਚਤੁਰਤਾ ਆਵਈ।
ਇੱਕ ਬੇਨਤੀ ਨੂੰ ਪ੍ਰਵਾਨ ਕਰਿਓ, ਕੱਪੜੇ ਜਿਹੜੇ ਭਾਰੇ ਆ ਸੰਗਲਾਂ ਤੋਂ
ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਬਾਕਰ ਪਾ ਕੇ ਪਿੱਛੇ ਪਿੱਛੇ ਹੋ ਜਾਣਾ ਤੇ ਫਿਰ ਸੰਗਲ ਸਹੀ ਤਰ੍ਹਾਂ ਬੰਨ ਹੋਣੇ ਆ, ਤਾਰਾਂ ਗਲਤ ਨਾ ਬਚੇ, ਸਾਰੇ ਪਿੱਛੇ ਹੋ ਜਾਣਾ।
ਏ ਮਨ ਮੇਰੇ ਤੂੰ ਸਦਾ ਰਹੋ ਹਰ ਨਾਲੇ।
ਸਾਰਿਆਂ ਨੇ ਜਗ ਜਾਣਾ, ਲੱਗ ਜਾਣਾ ਤੇ ਸਾਰੇ ਜਗ੍ਹਾ ਛੱਡ ਦੇਣੀ ਆ।
ਤੁਧ ਨਾਲ ਤੂੰ ਮਨ ਮੇਰੇ, ਦੁੱਖ ਸਭ ਸਾਰਨਾ,
ਉਹਨਾਂ ਨੂੰ ਨਿਸ਼ਾਨ ਸਾਹਿਬ ਦੇ ਬਲਬ ਦਾ ਕੰਮ ਕਰ ਦੇਣਾ ਚੰਗੀ ਤਰ੍ਹਾਂ। ਰਹਿ ਗਿਆ ਸੀ।
ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਨਿਸ਼ਾਨੀਆਂ ਜਿੱਦਾਂ ਜਿੱਦਾਂ ਲਾਈਆਂ ਉਦਾਂ ਉਦਾਂ ਤਾਰਾਂ ਬੰਨ ਦੇਣੀਆਂ। ਸਾਰਿਆਂ ਨੇ ਪਰ ਪਿੱਛੇ ਹੋ ਜਾਣਾ, ਉਹੀ ਬੰਦੇ ਬੰਨਣ ਜਿਨ੍ਹਾਂ ਨੂੰ ਪਤਾ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇ ਸੋ ਪਾਵੈ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਸ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀ ਵਾਰਿਆ। ਕਹੈ ਨਾਨਕ ਏਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ।
ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ, ਪਾਵੈ ਤਾਂ ਸੋ ਜਨ ਦੇਹ, ਜਿਸ ਨੂੰ ਹੋਰ ਕਿਆ ਕਰੇ ਵਿਚਾਰਿਆ। ਇਕ ਭਰਮ ਭੂਲੇ ਫਿਰੇ ਦੈ ਦਿਸਣੀ, ਕਰੇ ਕਹਾਣੀ ਅਕਥ ਕੇਰੀ, ਕਿਤ ਦੁਆਰੈ ਪਾਈਐ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਹੁਕਮ ਮੰਨੇ ਹੋ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਕਹੈ ਨਾਨਕ ਸੁਣੋ ਸੰਤੋ, ਅਕਥਿਓ ਅਕਥ ਕਹਾਣੀ।
ਬੰਨਣੇ ਆ, ਉੱਪਰ ਨਾ ਬੰਨਿਓ।
ਸਭ ਤੂੰ ਹੈ ਜਿਨ ਜਗਤ ਉਪਾਇਆ, ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਤੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ। ਕਹੈ ਨਾਨਕ ਲਾਲ ਸੰਤਾ ਜੁਗੋ ਜੁਗ ਸੁਆਮੀ।
ਮੁਲਾਜ਼ਮਾਂ ਦੇ ਕੋਲ ਆ, ਪੁਲਿਸ ਮੁਲਾਜ਼ਮਾਂ ਕੋਲ ਦਫ਼ਤਰ ਤੋਂ ਆਣ ਕੇ ਲੈ ਲੈਣ। ਦਫ਼ਤਰ ਚੋਂ ਆਣ ਕੇ ਬੱਚਾ ਤੇਰਾ ਬਹੁਤ ਛੋਟਾ ਜਿਹਾ ਗੁੰਮ ਹੋ ਗਿਆ ਆ, ਦਫ਼ਤਰ ਚੋਂ ਆਣ ਕੇ ਲੈ ਲੈਣ ਆਪਣਾ ਬੱਚਾ।
ਜਿਵ ਤੂੰ ਚਲਾਹੇ ਚੱਲੈ ਸੁਆਮੀ, ਜਿਵ ਤੂੰ ਚਲਾਹੇ ਤਿਵੈ ਚੱਲੈ, ਜਿਨਾ ਮਾਰਗ ਪਾਵੈ। ਕਰ ਕਿਰਪਾ ਜਿਨ ਨਾਮ ਲਾਹੇ, ਸੇ ਹਰ ਹਰ ਸਦਾ ਧਿਆਵਹਿ। ਜਿਸਨੂੰ।
ਸਗਲ ਸਮਗਰੀ ਤੁਮਰੈ ਸੂਤਰਧਾਰੀ ਤੁਮ ਤੇ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰਤ ਹੈ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਨਕ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਕੀ ਜੋਤ।
ਆ ਫਤਿਹ ਵੀ ਆ ਗਿਆ।
ਕੋਈ ਹੱਥ ਨਾ ਨਹੀਂ ਕਾਇਮ ਹੋ ਜਾ। ਬੋਲੇ ਸੋਨਹਾ, ਬੋਲੇ ਸੋਨਹਾ। ਹੁਣ ਰੁਕ ਜਾਓ, ਪਹਿਲਾਂ ਸੰਗਲ ਪਾਓ, ਸੰਗਲ ਬਾਬਾ ਬੱਚੀ, ਸੰਗਲ ਬਾਬਾ ਬੱਚੀ। ਉਹ ਰੌਲਾ ਨਾ ਪਾਓ, ਪਿਆਰ ਨਾਲ ਹੁਣ ਬਾਬਾ ਸੰਗਲ ਫੇਰ ਸਿੱਧਾ ਕਰਦੇ ਆ। ਮੈਂ ਸਿੱਧਾ ਹੀ ਆਹ ਮੇਰੇ ਪੁੱਤਰ ਢਿੱਲਾ ਨਾ ਛੱਡਿਓ। ਬਹੁਤ ਬਹੁਤ ਸੰਗਤ ਨੂੰ ਸਾਰੀ ਨੂੰ ਲੱਖ ਲੱਖ ਵਧਾਈਆਂ ਬਾਬਾ ਜਵਾਹਰ ਦਾਸ ਜੀ ਵੱਲੋਂ। ਰੱਬ ਕਰੀ ਜਾਓ, ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਬਾਬਾ ਜੀ ਨੇ ਹਾਜ਼ਰ ਨਾਜ਼ਰ ਹੋ ਕੇ ਆਪ ਆਪਣੇ ਨਿਸ਼ਾਨ ਸਾਹਿਬ ਦੀ ਸੇਵਾ ਲਈ ਆ।
ਆ ਵੀ ਏਦਾਂ ਹੀ ਆ।
मैं जल्दी पहुंच भी गया।
ਆ ਦੇ ਦਿਖਾ ਕੇ ਹੁਣ।
ਲੰਗਰ ਕਿੱਧਰ ਹੁਣ?
ਆਹ ਦੇਖੋ ਜੀ ਇੱਧਰ ਹਾਲਾਤ ਲੋਕਾਂ ਦੇ।
ਭਈਆ ਰਾਣੀਆਂ ਦੇ ਹਾਲਾਤ ਆ। ਭਈਆ ਰਾਣੀਆਂ ਦੇਖੋ ਕਿੱਦਾਂ ਭਰ ਭਰ ਝੋਲੇ ਲੈ ਜਾਈਆਂ। ਆਹ ਦੇਖੋ ਜੀ, ਆਹ ਦੇਖੋ, ਇਹ ਭਈਆ ਰਾਣੀਆਂ ਦੇ ਕੰਮ ਆ। ਦੇਖੋ ਕਿੱਦਾਂ ਇਹਨਾਂ ਨੇ ਉਹ ਠੰਡਿਆਂ ਦੇ, ਫਰੂਟੀਆਂ ਦੇ, ਲੰਗਰਾਂ ਦੇ ਕਿੱਦਾਂ ਭਰੇ ਹੋਏ ਆ ਝੋਲੇ। ਪਰ ਇਹ ਵੀ ਗਲਤ ਕੰਮ ਆ ਨਾ। ਆਹ ਜਿੰਨੀਆਂ ਬੋਰੇ ਇਹਨਾਂ ਨੇ ਲੱਦੇ ਪਏ ਆ, ਇਹ ਸਾਰੇ ਅ, ਫਰੂਟੀਆਂ ਦੇ ਅ, ਭਰੇ ਪਏ ਆ ਜੀ। ਫਰੂਟੀਆਂ ਆ, ਜੋ ਵੀ ਆਹ ਠੰਡੀ ਦੀਆਂ ਬੋਤਲਾਂ ਮਿਲਦੀਆਂ, ਇਹਦੇ ਲੰਗਰ ਉਹ ਭਰੇ ਪਏ ਆ ਬੋਰੇ।